Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਵਿਕਾਸ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ ਤੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਗ੍ਰਾਂਟਾਂ ਨੇ ਜਿਹੜੀ ਜਾਰੀ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ MLA Manvinder Singh ਗਿਆਸਪੁਰਾ ਜਿਹੜੇ ਹਲਕਾ ਪਾਇਲ ਤੋਂ ਨੇ, ਉਹਨਾਂ ਦੀ ਵੀ ਪੁਰਜ਼ੋਰ ਮਿਹਨਤ ਦੇ ਸਦਕੇ ਹਲਕਾ ਪਾਇਲ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਾਂ ਨੇ ਜਿਹੜੀਆਂ ਉਹ ਆਈਆਂ ਨੇ। ਆਪਾਂ MLA Manvinder Singh ਗਿਆਸਪੁਰਾ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕਿਹੜੇ-ਕਿਹੜੇ ਵਿਭਾਗਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਨੇ ਉਹ ਆਈਆਂ ਨੇ। MLA ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
MLA ਸਾਹਿਬ, ਕਿਹੜੀਆਂ-ਕਿਹੜੀਆਂ ਗ੍ਰਾਂਟਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਤੁਸੀਂ ਆਪਣੇ ਹਲਕਾ ਪਾਇਲ ਦੇ ਵਿੱਚ ਲੈ ਕੇ ਆਏ ਜੀ?
ਦੇਖੋ, ਬੱਚਿਆਂ ਦੀ ਸਿੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਹਰ ਤਰ੍ਹਾਂ ਦਾ ਯਤਨ ਕਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਅਗਵਾਈ 'ਚ।
ਜੀ।
ਬੱਚੇ ਜਦੋਂ ਸ਼ੁਰੂ ਦੇ ਵਿੱਚ, ਬਚਪਨ ਦੇ ਵਿੱਚ ਜਦੋਂ 1-2 ਸਾਲ ਦੇ ਬੱਚੇ ਹੁੰਦੇ ਆ ਤਾਂ ਆਪਾਂ ਕਹਿੰਦੇ ਆ ਵੀ ਉਹ ਜਿਹੜੇ ਬੱਚੇ ਆ, ਜਿਹੜੇ ਸਾਡੇ ਆਮ ਹੀ ਆਪਾਂ ਪਿੰਡਾਂ 'ਚ ਕਹਿ ਦਿੰਦੇ ਆ ਵੀ ਇਹ ਦਲੀਏ ਵਾਲੇ ਸਕੂਲ 'ਚ ਜਾਂਦੇ ਆ, ਤੇ ਉਹਨਾਂ ਸਕੂਲਾਂ ਦੀ ਜਿਹੜੀ ਹਾਲਤ ਆ, ਉਹ ਉਹਨਾਂ ਦੀ ਬੜੀ ਖਸਤਾ ਹਾਲਤ ਆ ਤਕਰੀਬਨ ਹਰ ਜਗ੍ਹਾ ਦੇ ਉੱਤੇ।
ਹੂੰ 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 ਜੀ।
ਤੇ ਉਹਦੇ ਲਈ ਅਸੀਂ 13 ਪਿੰਡ ਸਿਲੈਕਟ ਕੀਤੇ ਆ ਔਰ ਉਹਨਾਂ 13 ਪਿੰਡਾਂ ਦੇ ਵਿੱਚ ਜਿੰਨੇ ਵੀ ਉਹ ਆਂਗਣਵਾੜੀ ਸੈਂਟਰ ਨੇ, ਉਹਨਾਂ ਆਂਗਣਵਾੜੀ ਸੈਂਟਰਾਂ ਨੂੰ ਅਸੀਂ ਬਣਾ ਰਹੇ ਹਾਂ, ਜਿਹਦੇ ਲਈ 1 ਕਰੋੜ 30 ਲੱਖ ਰੁਪਏ ਦੀ ਜਿਹੜੀ ਲਾਗਤ ਦੇ ਨਾਲ 13 ਪਿੰਡਾਂ ਦੇ ਵਿੱਚ, 13 ਵੱਖ-ਵੱਖ ਪਿੰਡਾਂ 'ਚ, ਜਿਨ੍ਹਾਂ 'ਚੋਂ ਕਟਾਰੀ, ਗੁਰਦਿੱਤਪੁਰਾ, ਰਾਣੋ, ਬਿਲਾਸਪੁਰ, ਘੁਰਾਲਾ, ਰਾਜਗੜ੍ਹ, ਘੁੜਾਣੀ ਕਲਾਂ, ਧਮੋਟ ਕਲਾਂ, ਰਾਮਪੁਰ, ਜਰਗ, ਮਾਹਪੁਰ, ਕਰੌਦੀਆਂ, ਸਿਉੜਾ ਇਹਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਆਂਗਣਵਾੜੀਆਂ ਨੇ ਉਹ ਬੜੀ ਜਲਦੀ ਜਿਹੜੀਆਂ ਬਣ ਕੇ ਤਿਆਰ ਹੋ ਜਾਣਗੀਆਂ।
ਜੀ, ਜੀ,
ਕੰਮ ਚੱਲ ਰਿਹਾ ਔਰ ਸਰਕਾਰ ਦੀ ਪ੍ਰਾਥਮਿਕਤਾ ਕਿ ਅਸੀਂ ਬੱਚਿਆਂ ਦੀ ਜਿਹੜੀ ਨੀਂਹ ਆ ਉਹਨੂੰ ਅਸੀਂ ਮਜ਼ਬੂਤ ਕਰਨ ਦੇ ਲਈ ਹਰ ਸੰਭਵ ਯਤਨ ਕਰਨੇ ਆ ਤੇ ਬੱਚਿਆਂ ਨੂੰ ਅਸੀਂ ਚੰਗੇ ਮੁਕਾਮ ਤੇ ਪਹੁੰਚਾਉਣ ਦੇ ਲਈ ਤੇ ਉਹਨਾਂ ਦੀ ਸਿਹਤ ਵੱਲ ਵੀ ਅਸੀਂ ਧਿਆਨ ਦੇਣਾ।
ਸਿਹਤ ਦੀ ਗੱਲ ਕੀਤੀ ਤੁਸੀਂ, ਜਿਵੇਂ ਹੁਣ ਗਰਾਊਂਡਸ ਦੀ ਜੇਕਰ ਗੱਲ ਕਰੀਏ ਆਪਾਂ ਖੇਡਾਂ ਦੀ, ਤਾਂ ਉਹਦੇ ਵਾਸਤੇ ਕਿਹੜੀ ਕਿਹੜੀਆਂ ਗ੍ਰਾਂਟਾਂ ਨੇ ਜਿਹੜੀਆਂ ਤੁਸੀਂ ਲੈ ਕੇ ਆਏ ਜੀ?
ਦੇਖੋ, ਸਾਡੇ ਹਲਕੇ ਦੇ ਤਕਰੀਬਨ 54 ਪਿੰਡਾਂ ਦੇ ਵਿੱਚ 54 ਪਿੰਡਾਂ 'ਚ ਵੱਖ-ਵੱਖ ਤਰ੍ਹਾਂ ਦੇ ਖੇਡ ਗਰਾਊਂਡਾਂ ਦੇ ਲਈ ਅਸੀਂ 3 ਕਰੋੜ 39 ਲੱਖ ਰੁਪਈਏ ਦੀ ਲਾਗਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ 'ਚ ਖੇਡ ਗਰਾਊਂਡ ਬਣਾਏ ਜਾਣਗੇ 54 ਪਿੰਡਾਂ 'ਚ, ਜਿਨ੍ਹਾਂ ਦੇ ਵਿੱਚੋਂ ਵਾਲੀਬਾਲ ਦੇ ਗਰਾਊਂਡ, ਕਬੱਡੀ ਦੇ ਗਰਾਊਂਡ, ਫੁੱਟਬਾਲ ਦੇ ਗਰਾਊਂਡ। ਦੇਖੋ, ਸਾਡੇ ਇੱਥੇ ਲੂਣਾ ਵਾਲੀ ਸਾਈਡ ਦੇ ਲੂਣਾ ਮਿਆਨਾ, ਲੂਣਾ ਤੋਲਾ, ਲੂਣਾ ਪੱਲਾ, ਇਹਨਾਂ ਪਿੰਡਾਂ ਦੇ ਵਿੱਚ ਫੁੱਟਬਾਲ ਦੀ ਗੇਮ ਬਹੁਤ ਜ਼ਿਆਦਾ ਖੇਡੀ ਜਾਂਦੀ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਫੁੱਟਬਾਲ ਦੇ ਅਸੀਂ ਗਰਾਊਂਡ ਬਣਾ ਰਹੇ ਹਾਂ ਤਾਂ ਕਿ ਬੱਚੇ ਜਿਹੜੀ ਗੇਮ ਨੂੰ ਪਿਆਰ ਕਰਦੇ ਆ, ਉੱਦਾਂ ਦਾ ਗਰਾਊਂਡ ਉਹਨਾਂ ਨੂੰ ਬਣਾਇਆ ਜਾਵੇ।
ਪੱਲਾ ਜੀ।
ਰਾਮਪੁਰ ਵਰਗੇ ਪਿੰਡਾਂ ਦੇ ਵਿੱਚ ਜਿੱਥੇ ਕਿ ਹਾਕੀ ਨੂੰ ਪਿਆਰ ਕਰਦੇ ਆ, ਉੱਥੇ ਹਾਕੀ ਦੇ ਗਰਾਊਂਡਾਂ ਨੂੰ ਹੋਰ ਅਪਗ੍ਰੇਡ ਕਰਿਆ ਜਾ ਰਿਹਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਗ੍ਹਾ ਘੱਟ ਆ, ਉੱਥੇ ਅਸੀਂ ਵਾਲੀਬਾਲ ਦੇ ਗਰਾਊਂਡ ਬਣਾ ਰਹੇ ਹਾਂ, ਬੈਡਮਿੰਟਨ ਦੇ ਕੋਰਟ ਬਣਾ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਅਸੀਂ ਗਰਾਊਂਡਾਂ 'ਚ ਲੈ ਕੇ ਆਈਏ। ਕਈ ਵਾਰ ਜਗ੍ਹਾ ਪਿੰਡ 'ਚ ਘੱਟ ਹੁੰਦੀ ਹੈ, ਉੱਥੇ ਤੁਸੀਂ ਹਾਕੀ ਦਾ ਮੈਦਾਨ ਨਹੀਂ ਬਣਾ ਸਕਦੇ, ਉੱਥੇ ਤੁਸੀਂ ਫੁੱਟਬਾਲ ਦਾ ਮੈਦਾਨ ਨਹੀਂ ਬਣਾ ਸਕਦੇ। ਉਹਨਾਂ ਪਿੰਡਾਂ ਦੇ ਵਿੱਚ ਬੈਡਮਿੰਟਨ ਦੇ ਗਰਾਊਂਡ ਤਾਂ ਕਿ ਬੱਚੇ ਖੇਡਾਂ ਦੇ ਨਾਲ ਜੁੜੇ ਰਹਿਣ। ਔਰ ਬੜੀ ਵੱਡੀ ਅਮਾਉਂਟ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਪਿੰਡਾਂ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਖਰਚ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਹੋਰ ਪਿੰਡ ਦੇ ਵਿੱਚ, ਤਕਰੀਬਨ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਡੇ ਹਲਕੇ ਦੇ 100% ਪਿੰਡਾਂ ਦੇ ਵਿੱਚ ਜਿਹੜਾ ਗਰਾਊਂਡ ਆ, ਉਹ ਉਹਨਾਂ ਦਾ ਕੰਮ ਮੁਕੰਮਲ ਹੋ ਜਾਣਾ। ਫਿਰ ਵੀ ਜੇ ਕੋਈ ਕੰਮ ਰਹਿੰਦਾ ਹੋਇਆ ਕਿਸੇ ਵੀ ਪਿੰਡ ਦਾ, ਮੇਰੀ ਤੁਹਾਡੇ ਜ਼ਰੀਏ ਪੰਚਾਇਤਾਂ ਨੂੰ ਬੇਨਤੀ ਆ ਕਿ ਉਹ ਜਦੋਂ ਮਰਜ਼ੀ ਆ ਕੇ ਸੰਪਰਕ ਕਰਨ। ਅਸੀਂ ਹਮੇਸ਼ਾ ਤਿਆਰ ਬਰ ਤਿਆਰ ਹਾਂ ਕਿ ਪਿੰਡਾਂ ਵਿੱਚ ਅਸੀਂ ਵਧੀਆ ਗਰਾਊਂਡ ਬਣਾਈਏ, ਸਾਡੇ ਬੱਚਿਆਂ ਨੂੰ ਅਸੀਂ ਚੰਗਾ ਐਨਵਾਇਰਮੈਂਟ ਦਈਏ।
ਅੰਦਾਜ਼ਨ ਇਹ ਕਿੰਨੀ ਕੁ ਗ੍ਰਾਂਟ ਹੋ ਸਕਦੀ ਹੈ ਜਿਹੜੀ ਇਹ ਦੋਏ ਤੁਸੀਂ ਗ੍ਰਾਂਟਾਂ ਲੈ ਕੇ ਆਏ ਹੋ? ਇਹ ਕਿੰਨੇ ਕੁ ਕਰੋੜ ਦੀਆਂ ਗ੍ਰਾਂਟਾਂ ਨੇ ਜੀ?
ਇਹਦੇ ਵਿੱਚ ਤੁਸੀਂ ਦੇਖੋ ਕਿ ਤਕਰੀਬਨ 5 ਕਰੋੜ ਦੇ ਸਮਥਿੰਗ, 4.75 ਕਰੋੜ ਰੁਪਏ ਦੀ ਜਿਹੜੀਆਂ ਗ੍ਰਾਂਟਾਂ ਨੇ, ਇਹ ਅਸੀਂ ਪਿੰਡਾਂ ਦੇ ਵਿੱਚ ਜਾਰੀ ਕਰ ਦਿੱਤੀਆਂ ਨੇ, ਜਿਹੜੇ ਕਿ ਕੰਮ ਚੱਲ ਰਹੇ ਨੇ। ਇਹ ਸਾਰੇ ਕੰਮ ਚੱਲ ਰਹੇ ਨੇ, ਇਹ ਨਹੀਂ ਕਿ ਹਜੇ ਗ੍ਰਾਂਟ ਆਉਣੀ ਆ, ਜਾਊਗੀ, ਦੇਖਾਂਗੇ, ਕਰਾਂਗੇ। ਅਕਸਰ ਹੁੰਦਾ ਹੀ ਇਹੀ ਆ ਕਿ ਐਲਾਨ ਹੋ ਜਾਂਦਾ, ਪਰ ਪ੍ਰੈਕਟੀਕਲੀ ਰੂਪ ਦੇ ਵਿੱਚ ਜਦੋਂ ਅਸੀਂ ਗਰਾਊਂਡ ਤੇ ਦੇਖੀਏ, ਉਦੋਂ ਕੁਝ ਨਹੀਂ ਹੁੰਦਾ। ਪਰ ਸਾਨੂੰ ਸਖਤ ਹਦਾਇਤ ਆ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਿ ਤੁਸੀਂ ਇੱਦਾਂ ਐਲਾਨ ਨਹੀਂ ਕਰਨਾ, ਕੰਮਾਂ ਨੂੰ ਤੁਸੀਂ ਚਾਲੂ ਕਰਾਉਣਾ, ਫਿਰ ਤੁਸੀਂ ਲੋਕਾਂ ਨੂੰ ਜ਼ਰੂਰ ਦੱਸਣਾ, ਤਾਂ ਕਿ ਲੋਕਾਂ ਨੂੰ ਵੀ ਪਤਾ ਰਹੇ ਵੀ ਇੱਥੇ ਇਹ ਚੀਜ਼ਾਂ ਬਣ ਰਹੀਆਂ ਨੇ, ਤਾਂ ਕਿ ਕਿਉਂਕਿ ਲੋਕਾਂ ਦਾ ਪੈਸਾ, ਲੋਕ ਵੀ ਧਿਆਨ ਰੱਖਣ ਕਿ ਜਿਹੜਾ ਪੈਸਾ ਲੱਗ ਰਿਹਾ ਉਹ ਸਹੀ ਤਰੀਕੇ ਨਾਲ ਲੱਗ ਰਿਹਾ, ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵਿੱਚ ਖਰਚਾ ਕਰ ਰਹੇ ਨੇ। ਜੇ ਕਿਤੇ ਕੋਈ ਕੁਤਾਹੀ ਆ ਤਾਂ ਉਹ ਲੋਕਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆ ਕੇ ਸਾਡੇ ਨਾਲ ਸੰਪਰਕ ਕਰਨ, ਦੱਸਣ, ਤਾਂ ਕਿ ਅਸੀਂ ਜਿਹੜਾ ਆਪਣਾ ਪੰਜਾਬ ਹੈ ਇਸ ਨੂੰ ਵਧੀਆ ਤੇ ਚੰਗਾ ਬੁਲੰਦੀਆਂ ਤੇ ਲੈ ਜਾ ਸਕੀਏ।
ਤੇ ਇਹ ਤਾਂ ਫਰਵਰੀ ਹਜੇ ਸ਼ੁਰੂ ਹੋਇਆ, ਤੁਸੀਂ 4.75 ਕਰੋੜ ਰੁਪਏ ਦੀ ਗ੍ਰਾਂਟ ਜਾਰੀ ਵੀ ਕਰਵਾਤੀ, ਤੇ ਹਜੇ ਤਾਂ ਜੇ ਆਪਾਂ ਗੱਲ ਕਰੀਏ ਤਾਂ 10 ਮਹੀਨੇ ਦੇ ਕਰੀਬ ਦਾ 2025 ਦਾ ਸਮਾਂ ਪਿਆ, ਤੇ ਹੋਰ ਕਿੰਨੀਆਂ ਕੁ ਗ੍ਰਾਂਟਾਂ ਆਉਣ ਦੀ ਸੰਭਾਵਨਾ ਲੱਗਦੀ ਜੀ?
ਦੇਖੋ, ਅਸੀਂ ਜਦੋਂ MLA ਬਣਿਆ, ਸਭ ਤੋਂ ਪਹਿਲਾਂ ਸਾਡੇ ਪਾਇਲ ਹਲਕੇ ਦੀ ਮੁੱਖ ਮੰਗ ਸੀਗੀ ਕਿ ਜਿਹੜੀ ਬੀਜਾ ਪੈਲ ਰਾੜਾ ਜਗੇੜਾ ਜਿਹੜੀ ਰੋਡ ਆ, ਜਿਹਦੀ ਹਾਲਤ ਬੜੀ ਖਸਤਾ, ਸਭ ਤੋਂ ਪਹਿਲਾ ਕੰਮ ਮੈਂ MLA ਬਣਨ ਤੋਂ ਬਾਅਦ ਪਹਿਲੇ 6 ਮਹੀਨਿਆਂ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਉਹ ਜਿਹੜੀ ਸੜਕ ਸੀ ਉਹਨੂੰ ਕੰਪਲੀਟ ਕਰਾਇਆ ਔਰ ਮੈਨੂੰ ਪਤਾ ਕਿ ਲੋਕਾਂ ਨੇ ਇਸ ਕੰਮ ਦੇ ਲਈ ਢੇਰ ਸਾਰੀਆਂ ਆਸ਼ੀਰਵਾਦ ਦਿੱਤੇ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਪੈਲ ਤੋਂ ਜੇ ਅਸੀਂ ਮਲੌਦ ਜਾਣਾ ਹੁੰਦਾ ਸੀ, ਕਿੰਨੇ ਸਾਲਾਂ ਤੱਕ ਉੱਥੇ ਬੱਟੇ ਪਏ ਹੋਏ ਸੀ, ਕਿਸੇ ਨੇ ਕੋਈ ਉਹਦੇ ਵੱਲ ਧਿਆਨ ਨਹੀਂ ਸੀ ਦਿੱਤਾ। ਜੇ ਅਸੀਂ ਰਾੜਾ ਸਾਹਿਬ ਤੋਂ ਮਲੌਦ ਜਾਣਾ ਸੀ ਸੂਏ ਦੇ ਨਾਲ ਨਾਲ, ਉੱਥੇ ਵੀ ਬੜਾ ਬੁਰਾ ਹਾਲ ਸੀ। ਇਹ ਜਿਹੜੀਆਂ ਮੇਨ ਵੱਡੇ ਜਿਹੜੇ ਕੰਮ ਨੇ, ਵੱਡੀਆਂ ਸੜਕਾਂ ਨੇ, ਇਹਨਾਂ ਦਾ ਕੰਮ ਜਿਹੜਾ ਵਾ ਉਹ ਪਿਛਲੇ ਦਿਨਾਂ ਦੇ ਵਿੱਚ ਕੰਪਲੀਟ ਕਰਾਇਆ। ਇੱਕ ਹੁਣ ਤੁਸੀਂ ਦੇਖੋ ਕਿ ਰਾੜਾ ਸਾਹਿਬ ਦੇ ਸਾਹਮਣੇ ਜਿਹੜਾ ਕਿ ਪਿਛਲੇ 40 ਸਾਲਾਂ ਦੀ ਲੋਕਾਂ ਦੀ ਮੰਗ ਸੀ ਕਿ ਉੱਥੇ ਪੁਲ ਲੱਗੇ, ਲੋਕਾਂ ਨੂੰ ਸਹੂਲੀਅਤ ਹੋਵੇ, ਕਿਉਂਕਿ ਉੱਥੇ ਲਗਾਤਾਰ ਲੰਬੇ ਲੰਬੇ ਜਾਮ ਲੱਗਦੇ ਨੇ, ਉਹ ਉੱਥੇ ਪੁਲ ਬਣ ਰਿਹਾ। ਆਉਣ ਵਾਲੇ ਤੁਸੀਂ ਦੇਖੋਗੇ ਕਿ ਅਪ੍ਰੈਲ ਮਈ ਤੱਕ ਉਹ ਪੁਲ ਵੀ ਬਣ ਕੇ ਤਿਆਰ ਹੋ ਜਾਊਗਾ। ਸਰਕਾਰ ਕੋਲ ਫੰਡਾਂ ਦੀ, ਪੈਸਿਆਂ ਦੀ ਕੋਈ ਕਮੀ ਨਹੀਂ ਹੈ ਡਿਵੈਲਪਮੈਂਟ ਦੇ ਕੰਮ ਲਈ। ਚਾਹੇ ਸਾਨੂੰ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਕਿ ਸਾਡੀਆਂ ਜਿਹੜੀਆਂ ਲਿੰਕ ਸੜਕਾਂ ਨੇ ਉਹਨਾਂ ਲਈ ਵੀ ਕਾਫੀ ਸਾਰਾ ਮਾਨ ਸਰਕਾਰ ਵੱਲੋਂ ਪੈਸਾ ਆਉਣਾ, ਭਾਵੇਂ ਸਾਡੇ ਹਲਕੇ 'ਚ 50 ਕਰੋੜ ਲੱਗੇ, 100 ਕਰੋੜ ਲੱਗੇ, ਜੋ ਅਸੀਂ ਡਿਮਾਂਡ ਕਰਦੇ ਹਾਂ ਉਹ ਡਿਮਾਂਡ ਸਾਡੀ ਪਹਿਲ ਦੇ ਆਧਾਰ ਤੇ ਪੂਰੀ ਹੁੰਦੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਿਸੇ ਕਿਸਮ ਦੀ ਲੋਕਾਂ ਨੂੰ ਮੁਸ਼ਕਲ ਨਹੀਂ ਆਉਣ ਦਿਆਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਇਹ ਸਨ MLA Manvinder Singh ਗਿਆਸਪੁਰਾ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਹਜੇ ਤਾਂ ਫਰਵਰੀ ਸ਼ੁਰੂ ਹੋਇਆ ਤੇ ਉਹਦੇ ਵਿੱਚ ਅਸੀਂ 4.75 ਕਰੋੜ ਦੇ ਕਰੀਬ ਹੈ ਜਿਹੜੀ ਗ੍ਰਾਂਟ ਉਹ ਲੈ ਕੇ ਆ ਚੁੱਕੇ ਹਾਂ ਤੇ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਆਉਂਦੀਆਂ ਰਹਿਣਗੀਆਂ ਤੇ ਹਲਕਾ ਪਾਇਲ ਦੀ ਨੁਹਾਰ ਬਦਲਣ ਦੀ ਇਹਨਾਂ ਦੇ ਵੱਲੋਂ ਗੱਲ ਆਖੀ ਜਾਂਦੀ ਹੈ ਤੇ ਗੱਲ ਉਹ ਜੇਕਰ ਆਪਾਂ ਕਹੀਏ ਤਾਂ ਸਹੀ ਰੂਪ ਦੇ ਵਿੱਚ ਪੂਰੀ ਵੀ ਹੋ ਰਹੀ ਹੈ। ਤੇ ਇਸ ਤਰ੍ਹਾਂ ਦੀ ਵੀਡੀਓਜ਼ ਦੇ ਲਈ ਤੁਸੀਂ Maloud Live ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰਿਓ। ਧੰਨਵਾਦ।